ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਡੇ ਨਾਲ ਕਾਟਨ ਦੇ ਤੇ ਔਰ ਪਾਰਟੀ ਵੇਅਰ ਸੂਟ ਆ ਜਿਹੜੇ ਸ਼ੇਅਰ ਕਰ ਰਹੇ ਹਾਂ। ਸੋ ਜਿਵੇਂ ਕਿ ਹੁਣ ਜਿਹੜੇ ਆਪਣੇ ਗਰਮੀ ਵਾਲਾ ਸੀਜ਼ਨ ਦਾ ਕਾਫੀ ਜਿਹੜਾ ਜਾ ਚੁੱਕਿਆ ਹੈਗਾ ਔਰ ਅਸੀਂ ਤੁਹਾਨੂੰ ਫਿਰ ਵੀ ਜਿਹੜੇ ਸੂਟਸ ਹੈਗੇ ਕੁਝ ਬਣ ਰਹੇ ਹੈਗੇ ਆ, ਉਹ ਦਿਖਾ ਰਹੇ ਹਾਂ। ਅਗਰ ਤੁਸੀਂ ਆਰਡਰ ਕਰਨਾ ਹੈਗਾ ਤਾਂ ਸੇਮ ਪਲੀਜ਼ ਨਹੀਂ ਮਿਲਣਾ ਹੈਗਾ, ਤੁਸੀਂ ਉਹਨੂੰ ਆਪਣੇ ਵਿੰਟਰ ਸੂਟਸ ਦੇ ਉੱਪਰ ਬਣਵਾ ਸਕਦੇ ਹੋ, ਕਿਉਂਕਿ ਕਾਫੀ ਸਟਾਕ ਆ ਜਿਹੜਾ ਆਲਰੇਡੀ ਸਾਡੇ ਕੋਲ ਪਿਆ ਹੈਗਾ। ਤੁਹਾਨੂੰ ਮੈਂ ਉਹ ਕਿਸੇ ਵੀਡੀਓ ਦੇ ਵਿੱਚ ਸ਼ੋਅ ਕਰ ਦਾਂਗੀ। ਤੁਸੀਂ ਕੋਈ ਵੀ ਡਿਜ਼ਾਈਨ ਕਿਸੇ ਵੀ ਸਟੱਫ 'ਤੇ ਜਿਹੜਾ ਬਣਾ ਸਕਦੇ ਹੋ, ਸਾਡੇ ਕੋਲ ਆਲਰੇਡੀ ਕਾਫੀ ਜਿਹੜਾ ਸਟੱਫ ਹੈਗਾ ਪਿਆ ਹੈਗਾ। ਸੋ ਜਿਵੇਂ ਕਿ ਇਹ ਹੈਗਾ ਜੀ ਫਰੋਜ਼ੀ ਕੈਮਰਿਕ ਕਾਟਨ ਦੇ ਉੱਪਰ ਹੈਗਾ। ਇਹਦੇ ਤੇ ਅਸੀਂ ਬਾਜੂ ਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ, ਇਸ ਤਰ੍ਹਾਂ ਉੱਪਰ ਜਿਹੜਾ ਇਹਦਾ ਵਰਕ ਕੀਤਾ ਹੋਇਆ ਔਰ ਬੈਕ ਤੇ ਇਸ ਤਰ੍ਹਾਂ ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ। ਸੋ ਇਹ ਦੇਖੋ, ਬਹੁਤ ਹੀ ਸਟਾਈਲਿਸ਼ ਆ ਔਰ ਡਿਫਰੈਂਟ ਜਿਹਾ ਜਿਹੜਾ ਕੰਸੈਪਟ ਆ ਇਸ ਤਰ੍ਹਾਂ ਦਾ। ਔਰ ਇਹਦੇ ਨਾਲ ਵੀ ਆਪਾਂ ਜਿਹੜਾ ਬਾਟਮ ਤੇ ਵਰਕ ਕੀਤਾ ਹੋਇਆ, ਸਟ੍ਰੇਟ ਬਾਟਮ ਦੇ ਅਕੋਰਡਿੰਗ ਆ ਜਿਹੜਾ ਵਰਕ ਕੀਤਾ ਹੋਇਆ ਔਰ ਇਸ ਤਰ੍ਹਾਂ ਆਪਾਂ ਦੁਪੱਟੇ ਤੇ ਟਾਈ ਡਾਈ ਦਿੱਤਾ ਹੋਇਆ। ਸੋ ਇਹ ਬਹੁਤ ਹੀ ਪਿਆਰਾ ਜਿਹਾ ਕੰਸੈਪਟ ਹੈ। ਔਰ ਨੈਕਸਟ ਹੈਗਾ ਜਿਹੜਾ ਕਾਟਨ ਦਾ ਸੂਟ, ਉਹ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਵੀ ਤੁਸੀਂ ਕਿਸੇ ਵੀ ਸਮਰ ਵਾਲੇ ਸੂਟਸ ਤੇ ਵੀ ਬਣਾ ਸਕਦੇ ਹੋ। ਸੋ ਇਸ ਤਰ੍ਹਾਂ ਆਪਾਂ ਇਹਦੀ ਗਲੇ ਦੇ ਉੱਪਰ ਫਿਨਿਸ਼ਿੰਗ ਕੀਤੀ ਹੋਈ ਹੈ ਔਰ ਇਸ ਤਰ੍ਹਾਂ ਘੇਰੇ ਦੇ ਉੱਪਰ ਬਣਾਇਆ ਹੋਇਆ ਜੀ। ਔਰ ਬਾਜੂ ਤੇ ਵੀ ਇਸੇ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਜਿਹੜੀ ਬਾਜੂ ਤੇ ਆਉਂਦੀ ਹੈ ਇਸ ਤਰ੍ਹਾਂ ਦੀ। ਸੋ ਇਹ ਵੀ ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ। ਇਹ ਵੀ ਤੁਸੀਂ ਹਲਕੇ ਫੁਲਕਾ ਜਿਹੜਾ ਪ੍ਰਿੰਟਡ ਸੂਟ ਹੈਗਾ ਉਹਦੇ ਤੇ ਆਪਾਂ ਇਹਨੂੰ ਰੈਡੀ ਕਰ ਸਕਦੇ ਹਾਂ। ਇਸ ਤਰ੍ਹਾਂ ਦਾ ਦੁਪੱਟਾ ਆਪਾਂ ਇਹਦੇ ਨਾਲ ਆ ਜਿਹੜਾ ਰੈਡੀ ਕੀਤਾ ਹੋਇਆ। ਸੋ ਨੈਕਸਟ ਹੈਗਾ ਜੀ ਪਾਰਟੀ ਵੇਅਰ ਸੂਟ ਹੈ। ਇਹ ਬਹੁਤ ਹੀ ਪਿਆਰਾ ਜਿਹਾ ਕਾਪਰ ਕਲਰ ਦੇ ਉੱਪਰ ਬਣਿਆ ਹੋਇਆ ਡਿਜ਼ਾਈਨ ਹੈ ਔਰ ਇਹਨੂੰ ਤੁਸੀਂ ਸੇਮ ਵੀ ਬਣਾ ਸਕਦੇ ਹੋ ਔਰ ਆਪਣੀ ਚੋਇਸ ਦੇ ਅਕੋਰਡਿੰਗ ਵੀ ਜਿਹੜਾ ਬਣਾ ਸਕਦੇ ਹੋ। ਸੋ ਇਹ ਦੇਖੋ, ਇਹ ਬਹੁਤ ਹੀ ਡਿਫਰੈਂਟ ਸਟਾਈਲ ਦਾ ਸੂਟ ਹੈਗਾ। ਇਸ ਤਰ੍ਹਾਂ ਇਹਦੇ ਜਿਹੜੇ ਦੋਨੋਂ ਫਲਾਰ ਆਉਂਦੇ ਹੈਗੇ ਆ, ਉੱਪਰ ਆਪਾਂ ਪੋਟਲੀ ਦਿੱਤੇ ਹੋਏ ਆ, ਇਸ ਤਰ੍ਹਾਂ ਬਾਜੂ ਦਾ ਫਲਾਰ ਹੈ। ਇਹਦੇ ਵਿੱਚ ਆਪਾਂ ਜਿਹੜਾ ਵਰਕ ਕੀਤਾ ਹੋਇਆ, ਗੋਟਾ ਵੀ ਹੈ, ਆਰੀ ਵੀ ਹੈ, ਸੋ ਹਰ ਇੱਕ ਬਾਦਲਾ ਵੀ ਹੈ। ਸੋ ਇਹ ਬਹੁਤ ਹੀ ਪਿਆਰਾ ਜਿਹਾ ਕੰਬੀਨੇਸ਼ਨ ਇਹਦਾ ਕਰਕੇ ਬਣਾਇਆ ਹੋਇਆ ਸੂਟ ਹੈ। ਇਸ ਤਰ੍ਹਾਂ ਦੇ ਫੋਰ ਸਾਈਡ ਜਿਹੜਾ ਹੈਗਾ ਕੱਟ ਵਰਕ ਹੈ ਔਰ ਦੋਨੋਂ ਸਾਈਡ ਆ ਜਿਹੜੇ ਬਹੁਤ ਹੀ ਵੱਡੇ ਵੱਡੇ ਜਿਹੜੇ ਫਲਾਰ ਹੈ, ਉੱਪਰ ਤੱਕ ਜਿਹੜੀਆਂ ਵੇਲਸ ਜਾਂਦੀਆਂ ਹੈਗੀਆਂ ਦੋਨੋਂ ਸਾਈਡ ਹੀ ਇਸ ਤਰ੍ਹਾਂ। ਇਸ ਤਰ੍ਹਾਂ ਇੱਕ ਸਾਈਡ ਛੋਟਾ ਫਲਾਰ ਹੈ, ਇੱਕ ਸਾਈਡ ਵੱਡਾ ਫਲਾਰ ਹੈਗਾ, ਤੁਸੀਂ ਦੇਖ ਸਕਦੇ ਹੋ।
ਇਸ ਤਰ੍ਹਾਂ ਇਸ ਸਾਈਡ ਵੀ। ਇਹ ਤੁਸੀਂ ਚਨੌਨ ਦੁਪੱਟੇ ਤੇ ਵੀ ਕਰ ਸਕਦੇ ਹੋ, ਔਰਗੈਂਜ਼ਾ ਤੇ ਵੀ ਬਣਾ ਸਕਦੇ ਹੋ, ਇਹ ਤੁਹਾਡੀ ਚੋਇਸ ਦੇ ਅਕੋਰਡਿੰਗ ਹੈ। ਇਹ ਦੇਖੋ, ਇਹ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਹੈ ਜਿਹੜਾ ਕਰ ਸਕਦੇ ਹੋ। ਇਸ ਤਰ੍ਹਾਂ ਬਹੁਤ ਹੀ ਪਿਆਰਾ ਜਿਹਾ ਕੰਸੈਪਟ ਆ ਇਹ। ਫੁੱਲ ਜਦੋਂ ਤੁਸੀਂ ਇਹਨੂੰ ਵੀਅਰ ਕਰਦੇ ਹੋ, ਫੁੱਲ ਹੈਵੀ ਸੂਟ ਆ ਜਿਹੜਾ ਤੁਹਾਨੂੰ ਲੱਗਦਾ। ਔਰ ਇਹਦੇ ਨਾਲ ਤੁਸੀਂ ਕੋਈ ਵੀ ਕਲਰ ਕੰਬੀਨੇਸ਼ਨ ਜਿਹੜਾ ਆਪਣਾ ਕਰ ਸਕਦੇ ਹੋ, ਸਟੱਫ ਵੀ ਆਪਣੇ ਅਕੋਰਡਿੰਗ ਕਰ ਸਕਦੇ ਹੋ। ਸੋ ਇਹ ਤੁਹਾਡੇ ਤੇ ਡਿਪੈਂਡ ਕਰਦਾ। ਅਗਰ ਤੁਸੀਂ ਇਹਨੂੰ ਕਿਸੇ ਹੋਰ ਪਿਓਰ ਦੇ ਵਿੱਚ ਜਾਣਾ ਚਾਹੁੰਦੇ ਹੋ, ਸੋ ਉਹ ਵੀ ਬਣਾ ਸਕਦੇ ਹੋ। ਸੋ ਜੀ, ਆਪਣੀਆਂ ਡੇਲੀ ਅਪਡੇਟਸ ਲਈ ਤੁਸੀਂ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ ਤੇ ਆਪਣਾ ਜਿਹੜਾ ਇੰਸਟਾ ਪੇਜ ਹੋਊਗਾ, ਆਪਾਂ ਡਿਸਕ੍ਰਿਪਸ਼ਨ ਦੇ ਬਾਕਸ ਦੇ ਵਿੱਚ ਤੁਹਾਨੂੰ ਜਿਹੜਾ ਲਿੰਕ ਆ ਸੈਂਡ ਕਰ ਦਾਂਗੇ। ਸੋ ਉੱਥੇ ਜਾ ਕੇ ਵੀ ਤੁਸੀਂ, ਅਗਰ ਤੁਹਾਡੇ ਕੋਲ ਟਾਈਮਿੰਗ ਨਹੀਂ ਹੈਗਾ, ਤਾਂ ਬਹੁਤ ਸਾਰੇ ਆਪਣੇ ਕਸਟਮਰ ਦੀ ਹੁੰਦਾ ਹੈ ਕਿ ਤੁਸੀਂ ਇੰਸਟਾ ਦਾ ਲਿੰਕ ਸ਼ੇਅਰ ਕਰੋ, ਸੋ ਆਪਾਂ WhatsApp ਤੇ ਵੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਅਗਰ ਤੁਸੀਂ YouTube ਦੇ ਉੱਪਰ ਵੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਆਪਣਾ ਇੰਸਟਾ ਦਾ ਪੇਜ ਹੋਊਗਾ, ਸੋ ਉੱਥੇ ਜਾ ਕੇ ਆਪਣੀਆਂ ਡੇਲੀ ਅਪਡੇਟਸ ਆ ਜਿਹੜੀਆਂ ਦੇਖ ਸਕਦੇ ਹੋ। ਸੋ ਆਪਾਂ ਜਿਹੜਾ ਨਵਾਂ ਸਟਾਕ ਆ ਜੀ ਰੈਡੀ ਕਰ ਰਹੇ ਹਾਂ ਜਲਦੀ ਤੋਂ ਜਲਦੀ, ਔਰ ਤੁਹਾਨੂੰ ਜ਼ਰੂਰ ਅਪਡੇਟਸ ਦਿੰਦੇ ਰਵਾਂਗੇ। ਸੋ ਨਵੇਂ ਨਵੇਂ ਸੂਟਸ ਦਿਖਾਉਂਦੇ ਰਵਾਂਗੇ। ਇਸੇ ਤਰ੍ਹਾਂ ਜੀ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.